ਹਾਂਜੀ ਦੋਸਤੋ, ਕੀ ਹਾਲ ਚਾਲ ਆ? ਤੇ ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਜੀ ਫਰੀਦਕੋਟ ਸ਼ਹਿਰ ਵਿੱਚ ਬਣੀ ਹੋਈ ਆਰਾ ਮਾਰਕੀਟ ਬਾਰੇ। ਤੇ ਇਹ ਰੋਡ ਜਦੋਂ ਆਪਾਂ ਟਾਂਗਾ ਸਟੈਂਡ ਤੋਂ ਸਾਦਿਕ ਰੋਡ ਚੜ੍ਹਦੇ ਹਾਂ ਤੇ ਰਸਤੇ ਵਿੱਚ ਰੋਡ ਆਉਂਦਾ ਤੇ ਇਹ ਰੋਡ ਦੇ ਵਿੱਚ ਇਹਨੂੰ ਆਰਾ ਮਾਰਕੀਟ ਕਿਹਾ ਜਾਂਦਾ ਹੈ। ਇੱਥੇ ਤੁਹਾਨੂੰ ਲੱਕੜਾਂ ਦਾ ਬਾਜ਼ਾਰ ਵੀ ਆਪਾਂ ਇਹਨੂੰ ਕਹਿ ਸਕਦੇ ਹਾਂ, ਜਿੱਥੇ ਤੁਹਾਨੂੰ ਹਰ ਤਰ੍ਹਾਂ ਦੀ ਲੱਕੜ ਮਿਲ ਜੂਗੀ ਤੇ ਲੱਕੜਾਂ ਦੀਆਂ ਬਣੀਆਂ ਹੋਈਆਂ ਚੀਜ਼ਾਂ ਮਿਲ ਜਾਣਗੀਆਂ ਤੇ ਬਣਾਉਣ ਵਾਲੇ ਮਿਸਤਰੀ ਵੀ ਹੁੰਦੇ ਵੀ ਕੋਈ ਚੀਜ਼ ਬਣਾਉਣੀ ਆ, ਉਹ ਤਿਆਰ ਵੀ ਕਰ ਦਿੰਦੇ ਆ। ਇੱਥੇ ਇੱਕ ਜਿੰਮ ਵੀ ਹੈ ਜੀ। ਤੇ ਅੱਗੇ ਥੋੜ੍ਹਾ ਜਿਹਾ ਆਪਾਂ ਜਾਂਦੇ ਹਾਂ ਤੇ ਇੱਥੋਂ ਇੱਕ ਸਾਈਡ ਖੱਬੇ ਹੱਥ ਮੁੜਦੀ ਹੈ ਜੀ ਇਹ ਸੜਕ। ਸੜਕ ਦੇ ਉੱਤੇ ਤੁਹਾਨੂੰ ਇੱਥੇ ਲੱਕੜਾਂ ਦਾ ਬਹੁਤ ਪਿਆ ਸਟਾਕ ਦਿਖ ਜੂਗਾ। ਇੱਥੇ ਲੱਕੜਾਂ ਦੀ ਚੀਜ਼, ਹਰ ਇੱਕ ਚੀਜ਼ ਮਿਲ ਜਾਂਦੀ ਹੈ ਤੇ ਇਸ ਜਗ੍ਹਾ 'ਤੇ ਸੁਬਾਹ ਸੁਬਾਹ ਲੱਕੜ ਦੀ ਮਾਰਕੀਟ ਵੀ ਲੱਗਦੀ ਆ, ਜਿੱਥੇ ਲੱਕੜਾਂ ਨੂੰ ਖਰੀਦਣ ਵੇਚਣ ਦਾ ਵਪਾਰ ਵੀ ਚੱਲਦਾ ਹੈ। ਤੇ ਇੱਥੇ ਬਾਕੀ ਤੁਹਾਨੂੰ ਮੁੱਢ ਦੇਖਣ ਨੂੰ ਬਹੁਤ ਸਾਰੇ ਪਏ ਮਿਲ ਜਾਣਗੇ। ਲੱਕੜ ਦੀਆਂ ਚੀਜ਼ਾਂ ਜਿਵੇਂ ਬੈਂਚ ਬੁੰਚ, ਬਾਲੇ ਤੇ ਹੋਰ ਲੱਕੜ ਦੀਆਂ ਬਣੀਆਂ ਚੀਜ਼ਾਂ ਮਿਲ ਜਾਣਗੀਆਂ। ਲੱਕੜ ਵੀ ਚਾਹੀਦੀ ਆ, ਬਾਲਣ ਵਗੈਰਾ ਸਭ ਕੁਛ ਇਸ ਮਾਰਕੀਟ 'ਚੋਂ ਮਿਲ ਜਾਂਦਾ।